ਹੈਲੋ ਜੀ, ਮੇਰੇ ਵੱਲੋਂ ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਿੱਧੂਜ਼ ਬੁਟੀਕ ਤੇ ਆਪ ਸਭ ਦਾ ਸਵਾਗਤ ਹੈ। ਹੋਪ ਸਭ ਵਧੀਆ ਹੋਵੋਗੇ। ਅਹ ਹਾਂਜੀ, ਅੱਜ ਆਪਾਂ ਬਹੁਤ ਜ਼ਿਆਦਾ ਦਿਨਾਂ ਬਾਅਦ ਜਿਹੜੀ ਆਪਾਂ ਵੀਡੀਓ ਅਪਲੋਡ ਕਰ ਰਹੇ ਹਾਂ, ਕਿਉਂਕਿ ਪਹਿਲਾਂ ਜਿਹੜੀ ਆਪਣੇ ਕੋਲ ਸੂਟਾਂ ਦੀ ਬੁਕਿੰਗ ਵਗੈਰਾ ਕਾਫੀ ਜ਼ਿਆਦਾ ਵਰਕ ਹੋਇਆ ਪਿਆ ਸੀਗਾ, ਆਪਾਂ ਨੂੰ ਵੀਡੀਓ ਬਣਾਉਣ ਦਾ ਕੋਈ ਟਾਈਮ ਨਹੀਂ ਲੱਗਿਆ ਸੀ। ਇਸ ਲਈ ਯੂਟਿਊਬ ਦੇ ਉੱਪਰ ਪਿਛਲੇ ਮੇਬੀ ਇੱਕ ਮੰਥ ਡੇਢ ਮੰਥ ਤੋਂ ਆਪਣੀ ਕੋਈ ਵੀ ਵੀਡੀਓ ਅਪਲੋਡ ਨਹੀਂ ਹੋਈ ਹੈਗੀ। ਸੋ ਅੱਜ ਆਪਾਂ ਵੀਡੀਓ ਹੈ ਜਿਹੜੀ ਪਾ ਰਹੇ ਹਾਂ, ਇਹ ਹੈ ਜਿਹੜੀ ਕਲੀਆਂ ਵਾਲੀ ਫਰੋਕ ਦੀ ਵੀਡੀਓ ਰਹੂਗੀ। ਇਹਦਾ ਜਿਹੜਾ ਵਰਕ ਹੈ ਆਪਾਂ ਪੂਰਾ ਐਕਸਪਲੇਨ ਕਰਾਂਗੇ ਵੀਡੀਓ ਦੇ ਵਿੱਚ। ਉਸ ਤੋਂ ਪਹਿਲਾਂ ਤੁਸੀਂ ਸਾਡੇ ਇਸ ਪੇਜ ਨੂੰ, ਇਸ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਪ੍ਰੈਸ ਕਰੋ ਤਾਂ ਜੋ ਸਾਡੀਆਂ ਡੇਲੀ ਪਾਉਣ ਵਾਲੀਆਂ ਵੀਡੀਓਜ਼ ਦੇ ਨੋਟੀਫਿਕੇਸ਼ਨ ਤੁਹਾਨੂੰ ਮਿਲਦੇ ਰਹਿਣ। ਹਾਂਜੀ, ਹੁਣ ਆਪਾਂ ਗੱਲ ਕਰਦੇ ਹਾਂ ਇਸ ਫਰੋਕ ਦੀ। ਇਹ ਫਰੋਕ ਹੈ ਜਿਹੜੀ ਆਪਣੇ ਕੋਲ, ਦੇਖੋ ਇਹਦੀ ਨੈਕ ਹੈ ਜਿਹੜੀ ਵੀ ਨੈਕ ਬਣੀ ਹੋਈ ਹੈ। ਨੈਕ ਦਾ ਵਰਕ ਚੈੱਕ ਕਰ ਸਕਦੇ ਹੋ, ਸਿੱਪੀ ਦੀ ਲਾਈਨ ਲਗਾਈ ਗਈ ਹੈ। ਇਸ ਇਸ ਦੇ ਵਿੱਚ ਹਲਕਾ ਪਰਲ ਵਰਕ ਐਂਡ ਸਿੱਪੀ ਤੇ ਕੱਟ ਦਾਣੇ ਦਾ ਵਰਕ ਕੀਤਾ ਹੋਇਆ। ਨੈਕ ਦੀ ਫਿਨਿਸ਼ਿੰਗ ਵੀ ਚੈੱਕ ਕਰ ਸਕਦੇ ਹੋ, ਬਹੁਤ ਸੋਹਣੀ ਫਿਨਿਸ਼ਿੰਗ ਹੈ। ਇਸ ਦੇ ਵਿੱਚ ਆਪਾਂ ਦਬਕੇ ਦਾ ਵੀ ਵਰਕ ਕੀਤਾ ਹੋਇਆਗਾ। ਐਂਡ ਇਹਦੇ ਵਿੱਚ ਜਿਹੜੀਆਂ ਕਲੀਆਂ ਨੇਗੀਆਂ ਫਰੰਟ ਦੇ ਉੱਪਰ ਆਉਣਗੀਆਂ, ਸੱਤ ਕਲੀਆਂ ਪੈਣਗੀਆਂ ਫਰੰਟ ਦੇ ਉੱਪਰ। ਤੁਸੀਂ ਵਰਕ ਆ ਜਿਹੜਾ ਚੈੱਕ ਕਰ ਸਕਦੇ ਹੋ ਕਲੀਆਂ ਦਾ। ਇਸ ਤਰ੍ਹਾਂ ਨੀਚੇ ਆ ਕੇ ਇਹਦੇ ਵਿੱਚ ਇਸ ਤਰ੍ਹਾਂ ਦੇ ਰਾਊਂਡ ਨੇ ਜਿਹੜੇ ਉਹ ਬਣੇ ਹੋਏ ਆ। ਰਾਊਂਡ ਦਾ ਮੈਂ ਕਲੋਜ਼ ਤੋਂ ਦਿਖਾਉਣੀ ਆ ਤੁਹਾਨੂੰ। ਇਸ ਤਰ੍ਹਾਂ ਇਹ ਰਾਊਂਡ ਹੈ ਜਿਹੜੇ ਬਣੇ ਹੋਏ ਨੇ। ਇਸ ਦੇ ਵਿੱਚ ਵੀ ਬਹੁਤ ਸੋਹਣਾ ਫਲਾਵਰ ਕ੍ਰੀਏਟ ਕੀਤਾ ਹੋਇਆਗਾ। ਬਹੁਤ ਸੋਹਣੀ ਜਿਹੀ ਡਿਜ਼ਾਈਨਿੰਗ ਹੈ। ਇਹ ਆਪਣੇ ਕਸਟਮਰ ਨੇ ਖੁਦ ਡਿਜ਼ਾਈਨ ਦਿੱਤਾ ਸੀ, ਆਪਾਂ ਬਸ ਥੋੜਾ ਸਕਿਪ ਕਰਕੇ ਥੋੜਾ ਐਡ ਕਰਕੇ ਇਸ ਤਰ੍ਹਾਂ ਥੋੜੀ ਜਿਹੀ ਨਿਊ ਲੁੱਕ ਦੇਤੀ ਹੈਗੀ। ਇਸ ਵਰਕ ਨੂੰ ਚੇਂਜ ਕਰਤਾ ਥੋੜਾ। ਇਸ ਤਰ੍ਹਾਂ ਫਿਨਿਸ਼ਿੰਗ ਪੱਟੀ ਹੈ ਜਿਹੜੀ ਉਹ ਲਗਾਈ ਗਈ ਹੈਗੀ ਨੀਚੇ, ਠੀਕ ਹੈ। ਇਹਦੀਆਂ ਜਿਹੜੀਆਂ ਸਲੀਵਸ ਦਾ ਵਰਕ ਆਊਗਾ, ਸਲੀਵਸ ਦੇ ਉੱਪਰ ਵੀ ਇਸ ਤਰ੍ਹਾਂ ਚੱਕਰ ਆਊਗਾ। ਨੀਚੇ ਮੂਰੀ ਦੇ ਉੱਪਰ ਇਸ ਤਰ੍ਹਾਂ ਵਰਕ ਆਊਗਾ ਸਲੀਵਸ ਦੀ ਤੇ ਵਰਕ ਦੀ ਫਿਨਿਸ਼ਿੰਗ ਚੈੱਕ ਕਰੋ, ਬਹੁਤ ਜ਼ਿਆਦਾ ਸੋਹਣੀ ਹੈ। ਐਂਡ ਇਹ ਆਪਾਂ ਫਿਨਿਸ਼ਿੰਗ ਪੱਟੀ ਲਗਾਈ ਹੈਗੀ। ਜਿਹੜਾ ਆਪਾਂ ਇਹਦੇ ਵਿੱਚ ਥ੍ਰੈਡ ਯੂਜ਼ ਕੀਤੇ ਆ ਦੋ ਕਲਰ ਦੇ। ਰਾਣੀ ਸ਼ੇਡ ਆਪਣਾ ਬੇਸ ਰਹੂਗਾ ਆਪਣੇ ਸੂਟ the and natural crepe ਇਸ ਦਾ ਸਟੱਫ ਰਹੂਗਾ। ਐਂਡ ਇਹਦੇ ਵਿੱਚ ਥ੍ਰੈਡ ਦੇ ਜਿਹੜੇ ਦੋ ਕਲਰ ਨੇ ਉਹ ਆਪਾਂ ਮੋਰ ਪੰਖੀ ਤੇ ਗ੍ਰੀਨ ਯੂਜ਼ ਕੀਤੇ ਆ। ਸੋ ਆਪਾਂ ਗ੍ਰੀਨ ਹੈ ਜਿਹੜੀ ਪਾਈਪਿੰਗ ਲਗਾਈ ਹੈਗੀ। ਇਸ ਤਰ੍ਹਾਂ ਇਹਦੀ ਫਰੰਟ ਲੁੱਕ ਹੈ ਜਿਹੜੀ ਤੁਸੀਂ ਚੈੱਕ ਕਰ ਸਕਦੇ ਹੋ। ਇਹ ਫਰੰਟ ਲੁੱਕ ਹੈਗੀ ਆਪਣੀ ਫਰੋਕ ਦੀ। ਬਹੁਤ ਸੋਹਣੀ ਕਲੀਆਂ ਵਾਲੀ ਫਰੋਕ ਰੈਡੀ ਹੋਈ ਹੈਗੀ। ਬਹੁਤ ਸੋਹਣਾ ਜਿਹਾ ਪਾਰਟੀ ਵੀਅਰ ਸੂਟ ਹੈ ਜਿਹੜਾ ਇਹ ਬਣਿਆ। ਐਂਡ ਮੈਂ ਇਹਦੀ ਬੈਕ ਦਿਖਾਉਣੀ ਆ ਤੁਹਾਨੂੰ। ਬੈਕ ਦੇ ਉੱਪਰ you shape the neck ਰਹੂਗੀ, ਠੀਕ ਹੈ। ਇਸ ਤਰ੍ਹਾਂ ਬੈਕ ਦੇ ਉੱਪਰ ਵੀ ਕਲੀਆਂ ਨੇ। ਬੈਕ ਦੇ ਉੱਪਰ ਉਹਨਾਂ ਨੇ ਵਰਕ ਆ ਜਿਹੜਾ ਥੋੜਾ ਹਲਕਾ ਕਰਵਾਇਆ ਹੈਗਾ। ਸੋ ਆਪਾਂ ਇਹ ਚਾਰ ਕਲੀਆਂ ਦਾ ਕੀਤਾ ਹੈਗਾ ਬੈਕ ਦੇ ਉੱਪਰ, ਠੀਕ ਹੈ। ਸੇਮ ਨੀਚੇ ਰਾਊਂਡ ਰਹਿਣਗੇ ਇਸ ਤਰ੍ਹਾਂ, ਬਿਲਕੁਲ ਸੇਮ ਰਹਿਣਗੇ, ਸੇਮ ਸਾਈਜ਼ ਰਹੂਗਾ ਇਹਨਾਂ ਦਾ ਵੀ। ਐਂਡ ਫਿਨਿਸ਼ਿੰਗ ਪੱਟੀ ਪੂਰੀ ਇਸ ਤਰ੍ਹਾਂ ਦੀ ਇਹਦੀ ਬੈਕ ਲੁੱਕ ਰੈਡੀ ਹੈ, ਠੀਕ ਹੈ। ਹਾਂਜੀ, ਤੁਸੀਂ ਵੀ ਇਸ ਤਰ੍ਹਾਂ ਦੇ ਸੋਹਣੇ ਸੂਟ ਨੇ ਜਿਹੜੇ ਸੂਟ ਨੇ ਰੈਡੀ ਕਰਵਾ ਸਕਦੇ ਹੋ। ਐਂਡ ਇਹਦੀ ਬਾਟਮ ਆਊਗੀ ਬਿਲਕੁਲ ਪਲੇਨ ਐਂਡ ਸਟ੍ਰੇਟ ਬਾਟਮ ਹੈਗੀ। ਮੂਰੀਆਂ ਚੈੱਕ ਕਰ ਸਕਦੇ ਹੋ, ਜਿੱਦਾਂ ਦੀ ਉਹਨਾਂ ਨੂੰ ਲੁੱਕ ਚਾਹੀਦੀ ਸੀ ਮੂਰੀਆਂ ਦੀ, ਉਦਾਂ ਦੀ ਲੁੱਕ। ਐਂਡ ਉਹਨਾਂ ਨੇ ਇਲਾਸਟਿਕ ਹੈ ਜਿਹੜੀ ਪਵਾਈ ਹੈਗੀ ਇਸ ਦੇ ਵਿੱਚ। ਐਂਡ ਦੁਪੱਟਾ ਵੀ ਆਪਾਂ ਹੈਂਡ ਵਰਕ ਕੀਤਾ ਹੋਇਆਗਾ। ਇਹਦੇ ਵਿੱਚ ਆਪਾਂ ਹਲਕੀ ਬੂਟੀ ਬਣਾਈ ਹੈ, ਛੋਟੀ ਛੋਟੀ ਬੂਟੀ ਚਾਹੀਦੀ ਸੀ ਉਹਨਾਂ ਨੂੰ ਦੁਪੱਟੇ ਦੇ ਵਿੱਚ, ਜ਼ਿਆਦਾ ਹੈਵੀ ਵਰਕ ਨਹੀਂ ਚਾਹੀਦਾ ਸੀ ਇਸ ਤਰ੍ਹਾਂ ਨਾਲ। ਐਂਡ then ਆਪਾਂ ਦੁਪੱਟੇ ਦੇ ਉੱਪਰ ਕਿਰਨ ਵਾਲੀ ਲੇਸ ਲਗਾ ਕੇ ਇਹਨੂੰ ਫਿਨਿਸ਼ਿੰਗ ਦਿੱਤੀ ਹੈ ਐਂਡ ਇਸ ਦੇ ਉੱਪਰ ਫਿਨਿਸ਼ਿੰਗ ਪੱਟੀ ਲਗਾਈ ਹੈਗੀ, ਠੀਕ ਹੈ। ਇਦਾਂ ਦੀ ਜਿਹੜੀ ਲੁੱਕ ਹੈ ਆਪਣੀ ਪੂਰੇ ਸੂਟ ਦੀ ਲੁੱਕ ਹੈ, ਬਹੁਤ ਸੋਹਣੀ ਲੁੱਕ ਰੈਡੀ ਹੋਈ ਹੈ। ਆਪਣੇ ਕੋਲ ਹਰ ਤਰ੍ਹਾਂ ਦੇ ਵਰਕ ਅਵੇਲੇਬਲ ਹੈ, ਹਰ ਤਰ੍ਹਾਂ ਦਾ ਸਟੱਫ ਅਵੇਲੇਬਲ ਹੈ, ਠੀਕ ਹੈ ਜੀ। ਤੁਸੀਂ ਕੋਈ ਵੀ ਸਟੱਫ ਰੈਡੀ ਕਰਵਾ ਸਕਦੇ ਹੋ, ਕਿਸੇ ਵੀ ਸਟੱਫ ਦੇ ਉੱਪਰ ਕੋਈ ਵੀ ਵਰਕ ਕਰਵਾ ਸਕਦੇ ਹੋ, ਠੀਕ ਹੈ। ਤੁਸੀਂ ਸਾਡੇ ਤੋਂ ਪਸ਼ਮੀਨੇ ਦੇ ਜਾਂ ਫਿਰ ਪਲੇਨ ਜਾਂ ਫਿਰ ਪ੍ਰਿੰਟਡ ਸੂਟ ਵੀ ਬਾਈ ਕਰ ਸਕਦੇ ਹੋ, ਠੀਕ ਹੈ ਜੀ। ਹਾਂਜੀ, ਆਪਣੀ ਪੇਮੈਂਟ ਹੈ ਜਿਹੜੀ, ਉਹਦਾ ਆਪਣਾ ਕੀ ਸਿਸਟਮ ਹੈ ਉਹ ਮੈਂ ਦੱਸਦੀ ਹਾਂ ਤੁਹਾਨੂੰ। ਆਪਣੇ ਕੋਲ ਕੈਸ਼ ਔਨ ਡਿਲੀਵਰੀ ਨਹੀਂ ਹੈਗਾ ਜੀ। ਜੇਕਰ ਤੁਸੀਂ ਕੋਈ ਵੀ ਸੂਟ ਰੈਡੀ ਕਰਾ ਰਹੇ ਹੋ ਤਾਂ ਉਹਦੀ ਜਿਹੜੀ ਪੇਮੈਂਟ ਦਾ ਮੈਥਡ ਹੈ ਤਾਂ ਤੁਹਾਨੂੰ ਕੈਸ਼ ਔਨ ਡਿਲੀਵਰੀ ਹੀ ਕਰਨਾ, ਸੌਰੀ, ਕੈਸ਼ ਔਨ ਡਿਲੀਵਰੀ ਨਹੀਂ ਹੈਗਾ। ਤਾਂ ਤੁਹਾਨੂੰ ਆਪਾਂ ਜਿੱਦਾਂ ਤੁਸੀਂ ਕੋਈ ਵੀ ਸੂਟ ਰੈਡੀ ਕਰਾਇਆ ਤਾਂ ਜਿਹੜੀ ਉਹਦੀ ਪੇਮੈਂਟ ਹੋਊਗੀ ਉਹ ਤੁਸੀਂ ਸਾਨੂੰ ਔਨਲਾਈਨ ਵੀ ਕਿਸੇ ਮੈਥਡ ਰਾਹੀਂ ਕਰ ਸਕਦੇ ਹੋ, ਹੈ ਨਾ, ਤੇ ਜਾਂ ਫਿਰ ਤੁਸੀਂ ਸਾਨੂੰ ਸਾਡੇ ਕੋਲ ਵਿਜ਼ਿਟ ਵੀ ਕਰ ਸਕਦੇ ਹੋ, ਠੀਕ ਹੈ ਜੀ। ਹਾਂਜੀ, ਆਪਣੀ ਸ਼ਿਪਿੰਗ ਪੂਰੇ ਵਰਲਡ ਦੇ ਵਿੱਚ ਹੈ। ਤੁਸੀਂ ਕਿਸੇ ਵੀ ਜਗ੍ਹਾ ਤੇ ਬੈਠੇ ਹੋਵੋ ਤੇ ਆਪਣੇ ਤੋਂ ਸੋਹਣੇ ਸੋਹਣੇ ਸੂਟ ਨੇ ਜਿਹੜੇ ਰੈਡੀ ਕਰਵਾ ਕੇ ਆਪਣੇ ਤੱਕ ਮੰਗਵਾ ਸਕਦੇ ਹੋ, ਠੀਕ ਹੈ। ਇਸ ਤਰ੍ਹਾਂ ਦੇ ਇਹ ਸੂਟ ਰੈਡੀ ਹੋਇਆ ਸੀ। ਅੱਜ ਕਾਫੀ ਦਿਨਾਂ ਬਾਅਦ ਵੀਡੀਓ ਬਣਾਉਣ ਕਰਕੇ ਜਿਹੜੀ ਵੀਡੀਓ ਦੇ ਵਿੱਚ ਆਪਣਾ ਜਿਹੜਾ ਬੈਲੈਂਸ ਬਣਿਆ ਹੋਇਆ ਸੀ ਉਹ ਸਾਰਾ ਖਰਾਬ ਹੋ ਗਿਆ। ਸੋ ਥੋੜ੍ਹਾ ਥੋੜ੍ਹਾ ਹੁਣ ਦੁਬਾਰੇ ਤੋਂ ਫੇਰ ਪ੍ਰੈਕਟਿਸ ਹੋਊਗੀ ਵੀਡੀਓਜ਼ ਵਗੈਰਾ ਬਣਾਉਣ ਦੀ, ਤਾਂ ਸਾਰਾ ਬੈਲੈਂਸ ਫੇਰ ਸੈੱਟ ਹੋਊਗਾ। ਅੱਜ ਥੋੜ੍ਹਾ ਮੋਟਾ ਕੁਛ ਨਾ ਕੁਛ ਮੇਬੀ ਮੈਂ ਗਲਤ ਵੀ ਬੋਲਿਆ ਹੋਣਾ ਹੈਗਾ, ਤੁਸੀਂ ਚੈੱਕ ਕਰੋ। ਤੁਸੀਂ ਇਸ ਨੂੰ ਸਿੰਪਲ ਵੀ ਰੈਡੀ ਕਰਵਾ ਸਕਦੇ ਹੋ, ਜਿੱਦਾਂ ਸੂਟ ਦੇ ਵਿੱਚ ਵੀ ਰੈਡੀ ਕਰਾ ਸਕਦੇ ਹੋ, ਜਿਵੇਂ ਇਹ ਫਰੋਕ ਹੈ, ਤੁਸੀਂ ਇਹਨੂੰ ਸੂਟ ਦੇ ਵਿੱਚ ਵੀ ਰੈਡੀ ਕਰਾ ਸਕਦੇ ਹੋ, ਠੀਕ ਹੈ। ਬਾਕੀ ਕਲਰ ਤੇ ਸਟੱਫ ਹੈ ਜਿਹੜਾ ਆਪਣੇ ਕੋਲ, ਉਹ ਪੂਰੀ ਉਹਦੀ ਜਿਹੜੀ ਕਸਟਮਾਈਜੇਸ਼ਨ ਹੈ ਉਹ ਅਵੇਲੇਬਲ ਹੈ। ਤੁਸੀਂ ਕਿਸੇ ਵੀ ਕਲਰ ਦੇ ਉੱਪਰ, ਕਿਸੇ ਵੀ ਸਟੱਫ ਦੇ ਉੱਪਰ ਇਸ ਸੂਟ ਨੂੰ, ਵਰਕ ਨੂੰ ਰੈਡੀ ਕਰਾ ਸਕਦੇ ਹੋ, ਠੀਕ ਹੈ ਜੀ। ਹਾਂਜੀ, ਬਾਕੀ ਮਿਲਦੇ ਆਪਾਂ ਕੱਲ੍ਹ ਨਵੀਂ ਵੀਡੀਓ ਦੇ ਵਿੱਚ ਹੋਰ ਸੋਹਣੇ ਸੋਹਣੇ ਸੂਟ ਲੈ ਕੇ। ਤਦ ਤੱਕ ਲਈ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।